ਪ੍ਰਭਾਤੀ ਮਹਲਾ ਤੀਜਾ ਵਿਭਾਸ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੈ ਨਾਲ। ਹਰ ਮੰਦਰ ਸਬਦੇ ਖੋਜੀਐ, ਹਰ ਨਾਮੋ ਲੇਹੁ ਸਮਾਲ। ਮਨ ਮੇਰੇ ਸਬਦ ਰਪੈ ਰੰਗ ਹੋਇ, ਸੱਚੀ ਭਗਤ ਸੱਚਾ ਹਰ ਮੰਦਰ, ਪ੍ਰਗਟੀ ਸਾਚੀ ਸੋਇ। ਰਹਾਉ। ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਇ। ਮਨਮੁਖ ਮੂੜ ਨਾ ਜਾਣਨੀ, ਮਾਨਸ ਹਰ ਮੰਦਰ ਨਾ ਹੋਇ। ਹਰ ਮੰਦਰ ਹਰ ਜੀਉ ਸਾਜਿਆ, ਰਖਿਆ ਹੁਕਮ ਸਵਾਰ। ਧੁਰ ਲੇਖ ਲਿਖਿਆ ਸੋ ਕਮਾਵਣਾ, ਕੋਇ ਨ ਮੇਟਣਹਾਰ। ਸ਼ਬਦ ਚੀਨ ਸੁਖ ਪਾਇਆ, ਸੱਚੇ ਨਾਇ ਪਿਆਰ। ਹਰ ਮੰਦਰ ਸਬਦੈ ਸੋਹਣਾ, ਕੰਚਨ ਕੋਟ ਅਪਾਰ। ਹਰ ਮੰਦਰ ਇਹੋ ਜਗਤ ਹੈ, ਗੁਰ ਬਿਨ ਘੋਰ ਅੰਧਾਰ। ਦੂਜਾ ਭਾਉ ਕਰ ਪੂਜਦੇ, ਮਨਮੁਖ ਅੰਧ ਗਵਾਰ। ਜਿਥੈ ਲੇਖਾ ਮੰਗੀਐ, ਤਿਥੈ ਦੇਹ ਜਾਤ ਨਾ ਜਾਇ। ਸੱਚ ਰਤੇ ਸੇ ਉਬਰੇ, ਦੁਖੀਏ ਦੂਜੈ ਭਾਇ। ਹਰ ਮੰਦਰ ਮਹਿ ਨਾਮ ਨਿਧਾਨ ਹੈ, ਨਾ ਬੂਝੈ ਮੁਗਧ ਗਵਾਰ। ਗੁਰ ਪ੍ਰਸਾਦੀ ਚੀਨਿਆ, ਹਰ ਰਾਖਿਆ ਉਰ ਧਾਰ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੈ ਰੰਗ ਲਾਇ। ਪਾਵਿਤ ਪਾਵਨ ਸੇ ਜਨ ਨਿਰਮਲ, ਹਰ ਕੈ ਨਾਮ ਸਮਾਇ। ਹਰ ਮੰਦਰ ਹਰ ਕਾ ਹਾਟ ਹੈ, ਰਖਿਆ ਸ਼ਬਦ ਸਵਾਰ। ਤਿਸ ਵਿੱਚ ਸੌਦਾ ਏਕ ਨਾਮ, ਗੁਰਮੁਖ ਲੈਣ ਸਵਾਰ। ਹਰ ਮੰਦਰ ਮਹਿ ਮਨ ਲੋਹਟ ਹੈ, ਮੋਹਿਆ ਦੂਜੈ ਭਾਇ। ਪਾਰਸ ਭੇਟੈ ਕੰਚਨ ਭਇਆ, ਕੀਮਤ ਕਹੀ ਨਾ ਜਾਇ। ਹਰ ਮੰਦਰ ਮਹਿ ਹਰ ਵਸੈ, ਸਰਬ ਨਿਰੰਤਰ ਸੋਇ। ਨਾਨਕ ਗੁਰਮੁਖ ਵਣਜੀਐ, ਸੱਚਾ ਸੌਦਾ ਹੋਇ। ਹਰ ਮੰਦਰ ਮਹਿ ਹਰ ਵਸੈ, ਸਰਬ ਨਿਰੰਤਰ ਸੋਇ। ਨਾਨਕ ਗੁਰਮੁਖ ਵਣਜੀਐ, ਸੱਚਾ ਸੌਦਾ ਹੋਇ।